ਲਿਖਦਾ ਹੈ, ਕਹਿੰਦਾ ਜਦੋਂ ਦੋ ਮੱਲ ਘੁਲਦੇ ਨੇ ਨਾ, ਜਿਹੜਾ ਉੱਤੇ ਹੁੰਦਾ ਹੈ, ਜਿਹਨੇ ਦੂਜੇ ਦੀ ਪਿੱਠ ਲਵਾਈ ਹੁੰਦੀ ਆ, ਉਹ ਤਾਂ ਕਹਿੰਦਾ, ਜਿਹੜਾ ਥੱਲੇ ਹੁੰਦਾ ਜਿਹਦੀ ਪਿੱਠ ਲੱਗੀ ਆ, ਉਹ ਤਾਂ ਕਿਸੇ ਵੇਲੇ ਸਾਹ ਲੈ ਸਕਦਾ ਵੀ ਮੈਂ ਤਾਂ ਹਾਰਿਆ ਵਿਆ ਹੀ ਆ, ਲੈ ਲਓ ਸਾਹ, ਆਪਾਂ ਤਾਂ ਹਾਰੇ ਆ, ਆਪਣੀ ਤਾਂ ਪਿੱਠ ਲੱਗੀ ਹੋਈ ਆ। ਪਰ ਜਿਹੜਾ ਉੱਤੇ ਹੁੰਦਾ ਹੈ, ਉਹਨੂੰ ਨਹੀਂ ਕਦੇ ਸਾਹ ਆਉਂਦਾ, ਕਿਉਂਕਿ ਜਦੋਂ ਹੀ ਉਹਨੇ ਆਪਣਾ ਪਕੜ ਕਮਜ਼ੋਰ ਕੀਤੀ ਤੇ ਉਹਨੂੰ ਪਟਕਾ ਮਿਲ ਜਾਣਾ। ਇਸ ਕਰਕੇ ਬੰਦਾ ਨਹੀਂ ਕਦੇ ਸੌਖਾ ਹੋ ਸਕਦਾ, ਕਿਉਂਕਿ ਭਾਈ ਤੁਸੀਂ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਹੈ ਤੇ ਕਿਸੇ ਨੂੰ ਗੁਲਾਮ ਬਣਾ ਕੇ ਰੱਖਣਾ ਸੌਖਾ ਕੰਮ ਥੋੜੀ ਹੈ। ਸਾਡੇ ਤਾਂ ਰਿਸ਼ਤੇ ਹੀ ਮਾਲਕਾਨਾ ਤੇ ਗੁਲਾਮੀ ਦੇ ਨੇ, ਤੇ ਉਹਦੇ ਵਿੱਚ ਅਸੀਂ ਕਿਵੇਂ ਖੁਸ਼ ਖੁਸ਼ ਬੱਚੇ ਕਿਵੇਂ ਪੈਦਾ ਹੋ ਸਕਦੇ ਨੇ ਜਿਹੜੇ ਪਿਆਰ ਚੋਂ ਪੈਦਾ ਨਹੀਂ ਹੁੰਦੇ? ਇੱਥੇ 11 11 ਬੱਚੇ ਪੈਦਾ ਕਰਨ ਦੀ ਗੱਲ ਹੋਈ ਹੈ, ਰੱਲਾ ਜੀ ਨੇ ਵੀ ਉਹ ਗੱਲ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ 11 11, 4 4 ਬੱਚੇ। ਜੇ ਤੁਹਾਡਾ ਇੱਕ ਵੀ ਬੱਚਾ ਭਾਈ ਪਿਆਰ ਚੋਂ ਪੈਦਾ ਨਹੀਂ ਹੋਇਆ ਤੇ ਫਿਰ ਉਸ ਬੱਚੇ ਨੂੰ ਪੈਦਾ ਕਰਨ ਦਾ ਕੋਈ ਮਤਲਬ ਨਹੀਂ ਹੈ। ਫਿਰ ਉਹ 56 ਇੰਚ ਦੀ ਛਾਤੀ ਵਾਲੀ ਰਾਜਨੀਤੀ ਕਰੂਗਾ, ਫਿਰ ਉਹ ਮਾਵਾਂ ਨੂੰ ਰੋਂਦੀਆਂ ਛੱਡ ਕੇ ਵਿਦੇਸ਼ਾਂ 'ਚ ਹੀ ਜਾਊਗਾ।